ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਨੋਬਲ ਕਮੇਟੀ ਨੇ, ਸਵੀਡਨ ਦੀ ਨੇ, ਅ, ਅਮਨ ਸ਼ਾਂਤੀ ਲਈ ਜਿਹੜਾ ਨੋਬਲ ਪ੍ਰਾਈਜ਼ ਦਿੱਤਾ ਜਾਂਦਾ ਹੈ, ਉਹ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਆਗੂ ਜਿਹੜੀ ਹੈ ਉਸ ਨੂੰ ਦੇ ਦਿੱਤਾ ਹੈ। ਅਤੇ ਉਸ ਦੇ ਬਾਰੇ 'ਚ ਮਸ਼ਹੂਰ ਇਹ ਹੈ ਕਿ ਉਹ ਬੀਬੀ ਜਿਹੜੀ ਹੈ ਉਹ ਸੀ ਆਈ ਏ ਦੇ ਨਾਲ ਮਿਲ ਕੇ ਜਿਹੜੀ ਇੱਕ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਲਹਿਰਾਂ ਚਲਾ ਕੇ ਅ, ਸਾਰੇ ਉਹਨਾਂ ਖਿੱਤੇ ਦੇ ਵਿੱਚ ਅੱਡ ਅੱਡ ਦੇਸ਼ਾਂ 'ਚ ਰਾਜ ਪਲਟੇ ਕਰਾਉਣ ਦਾ ਅਤੇ ਲੋਕਾਂ ਨੂੰ ਭੜਕਾਉਣ ਦਾ ਕੰਮ ਕਰਦੇ ਹੈ, ਉਹਨਾਂ ਦੀ ਉਹ ਆਗੂ ਹੈ। ਅਤੇ ਉਸ ਨੇ ਜਿਹੜੇ ਸਮਾਜਵਾਦੀ ਆਗੂ ਹੂਗੋ ਸ਼ਵੇਜ਼, ਉਹਦੇ ਵਿਰੁੱਧ ਅ, ਜਿਹੜਾ ਹੈ ਰਾਜ ਪਲਟਾ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਉਹਦੀ ਸਪੋਰਟਰ ਸੀਗੀ ਉਹ। ਉਹਦੀ ਜਿਹੜੀ ਐਨ ਜੀ ਓ ਹੈ ਉਹ New and for Democracy, Endowment Fund for Democracy, ਉਹਦੇ ਲਈ ਕੰਮ ਕਰਦੀ ਹੈ ਉਹ। ਅਤੇ ਇਸੇ ਤਰ੍ਹਾਂ ਨਾਲ ਜਿਹੜੇ ਅਮਰੀਕਾ ਚਾਹੁੰਦਾ ਹੈ ਵੀ ਫਲਾਣੀ ਥਾਂ ਦੇ ਉੱਤੇ ਅਸੀਂ ਪਲਟਾ ਕਰਾਉਣਾ ਹੈ, ਉਹ ਇਹਨਾਂ ਸੰਸਥਾਵਾਂ ਰਾਹੀਂ ਕਰਦਾ ਅਤੇ ਇਹ ਬੀਬੀ ਉਹਨਾਂ ਦੇ ਹੱਥਾਂ ਦਾ ਇੱਕ ਅ, ਜਿਹੜਾ ਹੈ ਉਹ ਹ- ਅ, ਉਹਨਾਂ ਦਾ ਹੱਥ ਪੁਰਜਾ ਹੈਗੀ ਹੈ। ਅਤੇ ਉਹ ਆਪਣੇ ਦੇਸ਼ ਦੇ ਵਿੱਚ ਜਿੰਨਾ ਪਬਲਿਕ ਸੈਕਟਰ ਹੈ ਉਹਨੂੰ ਪ੍ਰਾਈਵੇਟ ਕਰਨ ਦੀ ਹਾਮੀ ਹੈ ਅਤੇ ਜਿਹੜਾ ਇਜ਼ਰਾਈਲ ਹੈ ਉਸ ਦੇ ਜੀਨੋਸਾਈਡ ਦੀ ਸਪੋਰਟਰ ਹੈ। ਉਹਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੂੰ ਅ, ਸੱਦਾ ਦਿੱਤਾ ਸੀ ਕਿ ਉਹ ਯੂ ਐਨ ਓ ਦੇ ਵਿੱਚ ਇਹ ਇਹਨਾਂ ਨੂੰ ਅ, ਮਾਨਤਾ ਦੇਣ ਲਈ, ਇਹਨਾਂ ਦੇ ਹੱਕ 'ਚ ਮੁਹਿੰਮ ਚਲਾਉਣ ਲਈ ਉਹਨਾਂ ਦੀ ਮਦਦ ਕਰੇ। ਜਾਣੀ ਜਿਹੜਾ ਯੂ ਜਿਹੜੇ ਇਜ਼ਰਾਈਲ ਦੇ ਉੱਤੇ ਸਾਰੀ ਦੁਨੀਆ ਇਹ ਇਲਜ਼ਾਮ ਲਾ ਰਹੀ ਹੈ ਵੀ ਉਹ ਉੱਥੇ ਬੱਚਾ ਘਾਣ ਕਰ ਰਿਹਾ ਹੈ, ਅ, ਉਸ ਇਜ਼ਰਾਈਲ ਦੇ ਉਸੇ ਨੇਤਨਯਾਹੂ ਦੀ ਇਹ ਮਦਦ ਮੰਗਦੀ ਹੈ ਬੀਬੀ। ਸੋ ਇਸ ਲਈ ਅਸੀਂ ਸਮਝਦੇ ਹਾਂ ਕਿ ਵੀ ਜਿਹੜਾ ਅ, ਅ, ਨੋਬਲ ਪੀਸ ਕਮੇਟੀ, ਨੋਬਲ ਇਨਾਮ ਵਾਲੀ ਕਮੇਟੀ ਨੇ ਇਹ ਜਿਹੜਾ ਅਮਨ ਸ਼ਾਂਤੀ ਦਾ ਪੁਰਸਕਾਰ ਦਿੱਤਾ ਹੈ, ਇਹ ਅਮਨ ਦਾ, ਸ਼ਾਂਤੀ ਦਾ ਆਪਣੇ ਆਪ 'ਚ ਬਹੁਤ ਵੱਡਾ ਨਿਰਾਦਰ ਹੈ, ਉਹਦੀ ਤੋਹੀਨ ਹੈ। ਅਤੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੁਛ ਹੋਇਆ, ਬਰਾਕ ਓਬਾਮਾ ਨੂੰ ਦਿੱਤਾ ਗਿਆ, ਹੈਨਰੀ ਕਿਸਿੰਜਰ ਨੂੰ ਦਿੱਤਾ ਗਿਆ, ਹੋਰਾਂ ਨੂੰ ਦਿੱਤੇ ਗਏ। ਅਤੇ ਇਹ ਜਿਹੜੇ ਇਨਾਮ ਨੇ ਇਹ ਨਿਰੋਲ ਰਾਜਨੀਤਿਕ ਪੱਖ ਤੋਂ ਦਿੱਤੇ ਜਾਂਦੇ ਹੈ। ਇੱਕ ਤਾਂ ਪਹਿਲੂ ਇਹ ਹੈ। ਦੂਜਾ, ਸਾਡੇ ਟਰੰਪ ਸਾਹਿਬ ਨੇ ਮਿੱਟੀ ਦਾ ਤੇਲ ਮਲਿਆ ਹੋਇਆ ਸੀ ਬਹੁਤ ਦੇਰ ਦਾ ਅਤੇ ਕਿੰਨੀ ਵਾਰ ਵਾਰ-ਵਾਰ ਉਹ ਕਹਿ ਚੁੱਕਿਆ ਸੀ ਵੀ ਮੈਨੂੰ ਤਾਂ ਨੋਬਲ ਸ਼ਾਂਤੀ ਪੁਰਸਕਾਰ ਮਿਲਣਾ ਚਾਹੀਦਾ ਹੈ, ਮੈਂ ਸੱਤ ਜੰਗਾਂ ਬੰਦ ਕਰਾਤੀਆਂ, ਭਾਰਤ ਪਾਕਿਸਤਾਨ ਦੀ ਜੰਗ ਮੈਂ ਬੰਦ ਕਰਾਈ, ਫਲਾਣਾ ਬਹੁਤ ਕੁਛ। ਪਰ ਉਹ ਜਿਹੜਾ ਹੈ ਨ੍ਹਾਤਾ ਧੋਤਾ ਹੀ ਰਹਿ ਗਿਆ ਵਿਚਾਰਾ, ਉਹਨੂੰ ਨਹੀਂ ਮਿਲਿਆ। ਵਿਚਾਰਾ ਤਾਂ ਕਾਹਦਾ ਹੈ, ਉਹਨੂੰ ਮਿਲਣਾ ਵੀ ਨਹੀਂ ਸੀ ਚਾਹੀਦਾ। ਜੇ ਅਸੀਂ ਇਸ ਬੀਬੀ ਦੇ ਮਿਲਣ ਦਾ ਵਿਰੋਧ ਕਰਦੇ ਹਾਂ ਤਾਂ ਟਰੰਪ ਦਾ ਵੀ ਵਿਰੋਧ ਹੀ ਕਰਨਾ ਸੀ। ਇਹ ਦੋਨੇ ਸਕੇ ਭੈਣ ਭਾਈ ਹੋਈ ਨੇ, ਕੋਈ ਐਡੀ ਵੱਡੀ ਇਹਨਾਂ ਦੇ ਵਿੱਚ ਫਰਕ ਵਾਲੀ ਗੱਲ ਹੈ ਨਹੀਂ ਗੀ।
ਤੇ ਟਰੰਪ ਦਾ ਜਿਹੜਾ ਵਾਈਟ ਹਾਊਸ ਹੈ, ਉਹਨੇ ਕੱਲ੍ਹ ਨੋਬਲ ਕਮੇਟੀ ਦੀ ਨਿੰਦਿਆ ਕੀਤੀ ਹੈ ਵੀ ਉਹਨਾਂ ਨੇ ਟਰੰਪ ਦਾ ਨਾਂ ਕਿਉਂ ਨਹੀਂ ਲਿਆ ਇਸ ਗੱਲ ਲਈ। ਦੂਸਰੀ ਗੱਲ, ਸਾਡੇ ਦੇਸ਼ ਦੇ ਵਿੱਚ ਅਫਗਾਨਿਸਤਾਨ ਦਾ ਜਿਹੜਾ ਫੋਰਨ ਮਿਨਿਸਟਰ ਹੈ ਮੁਤਾਕੀ, ਅਮੀਰ ਖਾਨ ਮੁਤਾਕੀ, ਉਹ ਆਇਆ ਹੋਇਆ। ਚਲੋ ਆਪਣੇ ਦੇਸ਼ ਦੀਆਂ ਗੱਲਾਂ ਕਰਦੇ ਆ, ਕੋਈ ਉਸ ਗੱਲ ਨੂੰ ਅਸੀਂ ਥੋੜ੍ਹਾ ਜਿਹਾ ਇੱਕ ਪਾਸੇ ਰੱਖਦੇ ਹਾਂ। ਵੈਸੇ ਤਾਂ ਤਾਲਿਬਾਨ ਵਰਗੇ ਜਿਹੜਾ ਬਹੁਤ ਹੀ ਡੈਮੋਕ੍ਰੇਸੀ ਦੇ ਵਿਰੋਧੀ ਨੇ, ਬਹੁਤ ਹੀ ਕੱਟੜ ਕਿਸਮ ਦੇ ਲੋਕ ਹੈ, ਔਰਤਾਂ ਦੇ ਬਿਲਕੁਲ ਵਿਰੋਧੀ ਨੇ, ਉਹਨਾਂ ਦੇ ਨਾਲ ਸਾਡੇ ਦੇਸ਼ ਦੀਆਂ ਜੱਫੀਆਂ ਪੈਣਾ, ਸਾਡੇ ਦੇਸ਼ ਦੀ ਜਿਹੜੀ ਮਹਾਤਮਾ ਬੁੱਧ, ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਜਿਹੜੇ ਮਹਾਤਮਾ ਗਾਂਧੀ ਜੀ ਦੀ ਅਮਨ ਸ਼ਾਂਤੀ ਵਾਲੀ ਜਿਹੜੀ ਨੀਤੀ ਹੈ, ਆਮ ਭਾਈਚਾਰੇ ਦੀ ਜਿਹੜੀ ਨੀਤੀ ਹੈ, ਸਮੂਹ ਲੋਕਾਂ ਦੇ ਏਕਤਾ ਦੀ ਨੀਤੀ ਹੈ ਜਿਹੜੀ, ਉਹਦੇ ਵਿਰੋਧ 'ਚ ਹੈ ਇਹ ਗੱਲ, ਉਹਨਾਂ ਨਾਲ ਇਸ ਤਰ੍ਹਾਂ ਦੇ ਸੰਬੰਧ ਕਾਇਮ ਰੱਖਣੇ। ਦੂਜੀ ਮਾੜੀ ਗੱਲ ਇਹ ਹੋਈ ਕਿ ਉਸ ਨੇ ਅਫਗਾਨਿਸਤਾਨ ਦੀ ਜਿਹੜੀ ਐਮਬੈਸੀ ਹੈ ਉੱਥੇ ਪ੍ਰੈਸ ਕਾਨਫਰੰਸ ਕੀਤੀ ਹੈ। ਕੁਛ ਜਿਹੜੇ ਪਹਿਲਾਂ ਦੇ ਉੱਥੇ ਅਫਗਾਨ ਕਰਮਚਾਰੀ ਨੇ, ਉਹਨਾਂ ਨੇ ਅਫਗਾਨਿਸਤਾਨ ਦੀ ਸਰਕਾਰ ਦਾ ਨਾਂ ਜਿਹੜਾ ਹੈ ਉਹਦੇ 'ਤੇ ਇਤਰਾਜ਼ ਕੀਤਾ, ਝੰਡੇ 'ਤੇ ਇਤਰਾਜ਼ ਕੀਤਾ ਅਤੇ ਜਿੱਥੇ ਉਹ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਉਹਦੇ ਪਿਛਲੇ ਪਾਸੇ ਮਹਾਤਮਾ ਬੁੱਧ ਦੀਆਂ ਅਫਗਾਨਿਸਤਾਨ ਦੇ ਵਿੱਚ ਉਹ ਮੂਰਤੀਆਂ ਜਿਨ੍ਹਾਂ ਨੂੰ ਤਾਲਿਬਾਨਾਂ ਨੇ ਤੋੜਿਆ ਸੀ ਬੇਰਹਿਮੀ ਦੇ ਨਾਲ, ਉਹ ਉਹ ਮੂਰਤੀ ਵੀ ਲੱਗੀ ਹੋਈ ਸੀਗੀ। ਸੋ ਜਿਹੜੇ ਜਿਹੜੀ ਸੰਸਥਾ ਇਸ ਤਰ੍ਹਾਂ ਦੀ ਕੱਟੜ ਹੋਵੇ, ਉਹਦਾ ਮੋਦੀ ਸਰਕਾਰ ਦੇ ਨਾਲ ਇਸ ਤਰ੍ਹਾਂ ਦਾ ਹੋਵੇ ਕਿ ਕਿਤੇ ਅਜਿਹਾ ਤਾਂ ਨਹੀਂ ਵੀ ਮਸੇਰੇ ਭਾਈ ਵਾਲੀ ਗੱਲ ਹੈ, ਇੱਕੋ ਜਿਹੇ ਦੋਨੇ ਹੀ ਕੱਟੜਤਾ ਦੇ ਪੱਖ ਤੋਂ। ਇੱਕ ਤਾਂ ਇਹ ਸਵਾਲ। ਦੂਜਾ, ਜਿਹੜੇ ਅਫਗਾਨਿਸਤਾਨ ਦੇ ਯੂ ਇੱਕ ਅਧਿਕਾਰੀ ਨੇ ਪ੍ਰੈਸ ਨੂੰ ਸੱਦਿਆ, ਉਹਨੇ ਸੱਦਾ ਪੱਤਰ ਕਿਸ ਤਰ੍ਹਾਂ ਦਾ ਦਿੱਤਾ ਇਹ ਤਾਂ ਖੈਰ ਹਾਲੇ ਆਉਣ ਵਾਲੇ ਸਮੇਂ 'ਚ ਆਊ ਗੱਲ, ਪਰ ਮੋਟੀ ਗੱਲ ਇਹ ਪਤਾ ਲੱਗੀ ਵੀ ਉੱਥੇ ਕੋਈ ਵੀ ਔਰਤ ਪੱਤਰਕਾਰ ਨਹੀਂ ਸੀ ਸੱਦੀ ਗਈ, ਸਾਰੇ ਦੇ ਸਾਰੇ ਬੰਦੇ ਪੱਤਰਕਾਰ ਸੀ। ਜਾਣੀ ਔਰਤਾਂ ਤੋਂ ਇੰਨਾ ਡਰਦੇ ਆ ਉਹ, ਤੇ ਭਾਰਤ ਆ ਕੇ ਵੀ ਔਰਤ ਪੱਤਰਕਾਰਾਂ ਨੂੰ ਫੇਸ ਕਰਨ ਲਈ ਤਿਆਰ ਨਹੀਂ ਹੈ। ਇਹਦੇ ਬਾਵਜੂਦ ਵੀ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ ਵੀ ਤੁਸੀਂ ਔਰਤਾਂ ਨੂੰ ਕਿਉਂ ਨਹੀਂ ਅੱਗੇ ਆਉਣ ਦਿੰਦੇ? ਇਹ ਕਹਿ ਕੇ ਟਾਲਾ ਵੱਟ ਲਿਆ ਵੀ ਹਰ ਦੇਸ਼ ਦੀਆਂ ਆਪਣੀਆਂ ਰਵਾਇਤਾਂ ਹੁੰਦੀਆਂ ਨੇ, ਉੱਥੇ ਸ਼ਰੀਅਤ ਦਾ ਕਾਨੂੰਨ ਹੈ। ਬਹੁਤ ਸਾਰੇ ਦੇਸ਼ਾਂ 'ਚ ਮੁਸਲਮਾਨਾਂ ਦਾ ਐਲਾਨੀਆ ਰਾਜ ਹੈ, ਉੱਥੇ ਔਰਤਾਂ 'ਤੇ ਇਹ ਪਾਬੰਦੀਆਂ ਨਹੀਂ ਹੈਗੀਆਂ ਜਿੰਨੀਆਂ ਇਹਨਾਂ ਨੇ ਲਾ ਰੱਖੀਆਂ ਨੇ। ਉਹਨਾਂ ਨੂੰ ਪੜ੍ਹਨ 'ਤੇ ਪਾਬੰਦੀਆਂ ਨੇ, ਉਹਨਾਂ ਨੂੰ ਪੱਤਰਕਾਰ ਬਣਨ 'ਤੇ ਪਾਬੰਦੀਆਂ ਨੇ, ਉਹਨਾਂ ਨੂੰ ਨੌਕਰੀਆਂ ਕਰਨ 'ਤੇ ਪਾਬੰਦੀਆਂ ਨੇ। ਸੋ ਅਜਿਹੇ ਹਨੇਰੇ ਦੀਆਂ ਤਾਕਤਾਂ ਦੇ ਨਾਲ ਭਾਰਤ ਸਰਕਾਰ ਲਈਆ ਬਈਆ ਕਰ ਰਹੀ ਹੈ। ਇਹ ਗੱਲ ਜਿਹੜੀ ਹੈ ਸਾਡੇ ਦੇਸ਼ ਲਈ ਲੰਬੇ ਸਮੇਂ ਵਾਸਤੇ ਕੋਈ ਬਹੁਤਾ ਚੰਗਾ ਅਸਰ ਨਹੀਂ ਰੱਖੂਗੀ। ਠੀਕ ਹੈ, ਪਾਕਿਸਤਾਨ ਨਾਲ ਕਰਕੇ ਉਹਦੇ ਨਾਲ ਕਿਉਂਕਿ ਉਹਨਾਂ ਦੀ ਬਣਦੀ ਨਹੀਂ, ਅਸੀਂ ਉਹਨਾਂ ਨੂੰ ਆਪਣੇ ਨੇੜੇ ਲਾ ਰਹੇ ਹਾਂ। ਇਹ ਗੱਲ ਬਹੁਤ ਹੀ ਥੋੜ੍ਹੇ ਸਮੇਂ ਦੀ ਥੋੜ੍ਹੀ ਚਿਰੀ ਸੋਚ ਦੀ ਗੱਲ ਹੈ, ਵੱਡੀ ਸੋਚ ਰੱਖਣ ਦੀ ਲੋੜ ਸੀਗੀ ਇੱਥੇ। ਦੂਸਰੀ ਗੱਲ ਜਿਹੜੀ ਹੈ, ਆਪਣੇ ਕਸੌਲੀ ਦੇ ਵਿੱਚ ਖੁਸ਼ਵੰਤ ਸਿੰਘ ਜੀ ਦੇ ਨਾਂ ਤੇ ਇੱਕ ਲਿਟਰੇਚਰ ਫੈਸਟੀਵਲ ਚੱਲ ਰਿਹਾ। ਉਸ ਫੈਸਟੀਵਲ ਦੇ ਵਿੱਚ ਭਾਰਤ ਸਰਕਾਰ ਦੀ ਜਿਹੜੀ ਖੁਫੀਆ ਏਜੰਸੀ ਰਾਅ ਏ, ਉਸ ਦਾ ਇੱਕ ਸਾਬਕਾ ਮੁਖੀ ਜਿਹੜਾ ਏ ਐਸ ਦੁਲਤ, ਉਹਨੇ ਕੁਝ ਗੱਲਾਂ ਕਹੀਆਂ ਨੇ। ਉਹਨਾਂ ਨੇ ਕਿਹਾ ਕਿ ਵੀ ਜਿਹੜਾ ਭਾਰਤ ਪਾਕਿਸਤਾਨ ਦੀਆਂ ਗੱਲਾਂ ਬਾਤਾਂ ਨੇ, ਉਹ ਕ੍ਰਿਕਟ ਦੇ ਰਾਹੀਂ ਵੀ ਤੇ ਸਾਡੇ ਡਿਪਲੋਮੈਟਿਕ ਚੈਨਲ ਦੇ ਰਾਹੀਂ ਵੀ ਲਗਾਤਾਰ ਜਾਰੀ ਰਹਿਣੀਆਂ ਚਾਹੀਦੀਆਂ ਨੇ, ਤੇ ਜੇ ਤੁਸੀਂ ਜਾਂ ਤਾਂ ਕ੍ਰਿਕਟ ਖੇਡੋ ਹੀ ਨਾ, ਜੇ ਖੇਡਣ ਗਏ ਹੋ ਤਾਂ ਹੱਥ ਮਿਲਾਉਣਾ ਜਾਂ ਨਾ ਮਿਲਾਉਣਾ ਇਹ ਬਹੁਤ ਹੀ ਨਿੱਕੀਆਂ ਗੱਲਾਂ ਨੇ, ਛੋਟਾ ਕੱਤ ਰਹੇ ਹੋ ਤੁਸੀਂ, ਇਹਦੇ ਤੋਂ ਬਚਣ ਦੀ ਲੋੜ ਹੈ, ਇਹ ਗਲਤ ਹੈ। ਤੇ ਦੂਜਾ ਉਹ ਉਹਨਾਂ ਨੇ ਕਿਹਾ ਵੀ ਅਟਲ ਬਿਹਾਰੀ ਵਾਜਪਾਈ ਸਾਹਿਬ ਨੂੰ ਪਤਾ ਸੀਗਾ ਕਿ ਵੀ ਜਿਹੜਾ ਜਨਰਲ ਮੁਸ਼ੱਰਫ ਹੈ, ਉਹਨੇ ਕਾਰਗਿਲ ਦੇ ਵਿੱਚ ਸਾਰੇ ਉੱਥੇ ਫੌਜ ਭੇਜ ਕੇ ਸਾਰਾ ਗੜਬੜ ਕੀਤੀ ਹੈ ਐ ਜਦੋਂ ਜਰਨੈਲ ਸੀ, ਪਰ ਤਾਂ ਵੀ ਉਹਨੂੰ ਆਗਰੇ ਦੇ ਵਿੱਚ ਗੱਲਬਾਤ ਲਈ ਸੱਦਿਆ, ਉਹਦੇ ਨਾਲ ਗਿਆ। ਉਹ ਇੱਕ ਇੱਕ ਪ੍ਰਧਾਨ ਮੰਤਰੀ ਦੇ ਤੌਰ ਤੇ ਇੱਕ ਠੀਕ ਕਦਮ ਹੈ ਉਹਨਾਂ ਦਾ। ਤੇ ਅੱਜ ਵਾਲੇ ਕਿਤੇ ਗੱਲ ਕਰਨ ਨੂੰ ਵੀ ਤਿਆਰ ਨਹੀਂ, ਤੇ ਨਾਲ ਇਹ ਹੈ ਵੀ ਅਸੀਂ ਤੀਜੀ ਧਿਰ ਦੀ ਵਿਚੋਲਗੀ ਚੱਲ ਝੱਲਣੀ ਨਹੀਂ, ਜਿਹੜੀ ਕਿ ਠੀਕ ਹੈ। ਜੇ ਤੀਜੀ ਦੀ ਨਹੀਂ ਝੱਲਣੀ ਤਾਂ ਦੋਏ ਧਿਰਾਂ ਦੀ ਜਿਹੜੀ ਆਪਸ ਹੈ ਉਹ ਗੱਲਬਾਤ ਕਿਉਂ ਨਹੀਂ ਹੁੰਦੀ? ਇਹਦੇ ਤੇ ਉਹਨਾਂ ਨੇ ਬੜੇ ਵੱਡੇ ਸਵਾਲ ਉਠਾਏ ਹੈ। ਅਗਲੀ ਗੱਲ ਦੋਸਤੋ, ਜੰਮੂ ਕਸ਼ਮੀਰ ਦੇ ਵਿੱਚ ਦੇ ਵਿੱਚ ਜਿਹੜਾ ਧਾਰਾ ਸੱਤਰ ਤੋੜਨ ਤੋਂ ਬਾਅਦ, ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਉਹਨੂੰ ਇੱਕ ਸੂਬੇ ਤੋਂ ਯੂਟੀ ਬਣਾਤਾ ਸੀ, ਜਦੋਂ ਦੋ ਯੂਟੀਜ਼ ਬਣਾਤਾ, ਲਦਾਖ ਤੇ ਜੰਮੂ ਕਸ਼ਮੀਰ, ਉਹਦੀ ਕੱਲ੍ਹ ਵੀ ਉਹਨੂੰ ਸੂਬੇ ਦਾ ਦਰਜਾ ਦਿੱਤਾ ਜਾਵੇ, ਇੱਕ ਪਟੀਸ਼ਨ ਪਈ ਹੋਈ ਸੀ ਚੀਫ ਜਸਟਿਸ ਆਫ ਇੰਡੀਆ ਦੇ ਸਾਹਮਣੇ। ਪਿਛਲੀ ਤਰੀਕ ਦੇ ਉੱਤੇ ਸਰਕਾਰ ਨੇ ਇਹ ਕਹਿ ਕੇ ਵੀ ਉੱਥੇ ਹਾਲਾਤ ਬੜੇ ਮਾੜੇ ਹੈ, ਬਾਈ ਅਪ੍ਰੈਲ ਨੂੰ ਪਹਿਲਗਾਮ ਹੋ ਗਿਆ, ਫਲਾਣਾ ਹੋ ਗਿਆ, ਇਹ ਕਹਿ ਕੇ ਤਰੀਕ ਲੈ ਲਈ ਸੀਗੀ। ਹੁਣ ਕੱਲ੍ਹ ਵਾਲੀ ਤਰੀਕ ਦੇ ਉੱਤੇ ਫੇਰ ਇਹੀ ਰੋਣਾ ਰਹਿੰਦੇ ਰਹੇ। ਜਿਹੜਾ ਪਟੀਸ਼ਨਰ ਕਰਤਾ ਦਾ ਵਕੀਲ ਸੀ ਸ਼ੰਕਰ ਨਾਰਾਇਣ, ਉਸ ਨੇ ਸਵਾਲ ਕੀਤਾ ਵੀ ਜਦੋਂ ਹੁਣ ਤੁਹਾਡੀ ਸਰਕਾਰ ਹੈ, ਕੇਂਦਰ ਦੀ ਸਰਕਾਰ ਉੱਥੇ ਰਾਜ ਕਰ ਰਹੀ ਹੈ ਜੰਮੂ ਕਸ਼ਮੀਰ 'ਚ, ਫੇਰ ਪਹਿਲਗਾਮ ਵਰਤ ਜਾਂਦਾ ਹੈ, ਤੁਸੀਂ ਕਿਹੜਾ ਗਰੰਟੀ ਕਰਤੀ ਵੀ ਅਜਿਹਾ ਕੁਝ ਹੋਊਗਾ ਨਹੀਂ? ਇਹਦਾ ਮਤਲਬ ਹੈ ਤੁਹਾਡੀ ਸਰਕਾਰ ਦੇ ਹੁੰਦਿਆਂ ਵੀ ਇਹ ਹੋ ਸਕਦਾ ਹੈ, ਜੇ ਉੱਥੇ ਉੱਥੋਂ ਦੀ ਲੋਕਲ ਸਰਕਾਰ ਬਣ ਜਾਂਦੀ ਹੈ ਉਹਦਾ ਵੀ ਹੋ ਸਕਦਾ ਹੈ। ਉੱਥੇ ਬਹਿਸ ਤੁਹਾਡੀ ਸਰਕਾਰ ਤੇ ਸਾਡੀ ਸਰਕਾਰ ਦੇ ਵਿੱਚ ਵੀ ਹੋਊਗੀ। ਸੋ ਅਸੀਂ ਸਮਝਦੇ ਹਾਂ ਵੀ ਇਹ ਬੇਲੋੜੀ ਬਹਿਸ ਹੈ ਜਿਹੜੀ ਕਿ ਸਰਕਾਰੀ ਵਕੀਲ ਕਰ ਰਿਹਾ ਹੈ। ਉਹਨੇ ਯਾਦ ਕਰਾਇਆ ਵੀ ਜਦੋਂ ਤਿੰਨ ਸੌ ਸੱਤਰ ਦਾ ਫੈਸਲਾ ਹੋਇਆ ਉਦੋਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤੇ ਨੇ ਖੁਦ ਹੀ ਇਹ ਕਿਹਾ ਸੀਗਾ ਵੀ ਅਸੀਂ ਉਹਨੂੰ ਸੂਬੇ ਦਾ ਦਰਜਾ ਦਿਆਂਗੇ, ਤੇ ਉਹ ਆਪਣਾ ਵਾਅਦਾ ਕਿਉਂ ਨਹੀਂ ਪੂਰਾ ਕਰ ਰਹੀ ਕੇਂਦਰ ਸਰਕਾਰ? ਇਹਦਾ ਉਹਦੇ ਕੋਲ ਕੋਈ ਜਵਾਬ। ਹਾਂ, ਕਹਿੰਦਾ ਗੱਲ ਠੀਕ ਹੈ, ਗੱਲ ਠੀਕ ਹੈ, ਵਾਅਦਾ ਤਾਂ ਪੂਰਾ ਕਰਨਾ ਚਾਹੀਦਾ, ਪਰ ਕੁਝ ਗੱਲਾਂ ਨੇ, ਕੁਝ ਗੱਲਾਂ ਨੇ, ਕੁਝ ਗੱਲਾਂ ਨੇ। ਦਾ ਮਤਲਬ ਹੈ ਵੀ ਜੇ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਹੁੰਦਿਆਂ ਵੀ ਉੱਥੋਂ ਅੱਤਵਾਦ ਨਹੀਂ ਖਤਮ ਹੋ ਰਿਹਾ, ਫਿਰ ਤੁਹਾਡੀ ਇਹ ਦਲੀਲ 'ਚ ਕੀ ਵਜਨ ਹੈ ਵੀ ਜੇ ਅਸੀਂ ਸੂਬੇ ਨੂੰ ਅਧਿਕਾਰ ਦੇ ਦਿੱਤੇ ਤਾਂ ਪਤਾ ਨਹੀਂ ਜ਼ਿਆਦਾ ਵੱਧ ਜੂਗਾ? ਇਹ ਬਿਲਕੁਲ ਹੀ ਗਲਤ ਦਲੀਲ ਹੈ।
ਅਗਲੀ ਗੱਲ ਦੋਸਤੋ, ਗੋਆ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਹੈ ਰਾਜੇਸ਼ ਕੁਲਾਂਗੁਟਕਰ, ਉਸ ਦੇ ਨਾਲ ਕੁਝ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਮੀਟਿੰਗ ਕਰਕੇ ਆਏ ਹੈ ਪਬਲਿਕ ਦੇ ਵਿੱਚ, ਕੋਈ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਹੋਰ ਵੀ ਹੋਇਆ। ਉਸ ਨੇ ਕੱਲ੍ਹ ਅਸਤੀਫਾ ਦੇ ਦਿੱਤਾ ਆਪਣੇ ਆਮ ਆਦਮੀ ਪਾਰਟੀ ਤੋਂ। ਇਹ ਕਹਿ ਕੇ ਅਸਤੀਫਾ ਦਿੱਤਾ ਵੀ ਆਮ ਆਦਮੀ ਪਾਰਟੀ ਦਾ ਤਾਂ ਨਿਸ਼ਾਨਾ ਇਹ ਲੱਗ ਰਿਹਾ ਵੀ ਉਹ ਬੀਜੇਪੀ ਨੂੰ ਜਿਤਾਉਣਾ ਚਾਹੁੰਦੀ ਹੈ, ਉਹ ਐਂਟੀ ਬੀਜੇਪੀ ਵੋਟਾਂ ਨੂੰ ਕੱਟਣਾ ਚਾਹੁੰਦੀ ਹੈ। ਇਸ ਕਰਕੇ ਜਿਹੜਾ ਇੱਥੇ ਸਾਡੇ ਬਾਕੀ ਥਾਵਾਂ ਤੇ ਲੱਗਦਾ ਇਲਜ਼ਾਮ ਆਮ ਆਦਮੀ ਪਾਰਟੀ ਤੇ ਵੀ ਉਹ ਬੀਜੇਪੀ ਨੂੰ ਸਿੱਧੇ ਤਰੀਕੇ ਨਾਲ ਜਿਵੇਂ ਮਾਇਆਵਤੀ ਕਰ ਰਹੀ ਹੈ, ਇਸੇ ਤਰ੍ਹਾਂ ਨਾਲ ਅਰਵਿੰਦ ਕੇਜਰੀਵਾਲ ਵੀ ਐਂ ਕਰ ਰਿਹਾ ਹੈ। ਉਹਨਾਂ ਨੇ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਗੋਆ ਦਾ, ਉਹੀ ਇਹ ਕਹਿ ਕੇ ਅਸਤੀਫਾ ਦੇ ਗਿਆ। ਇਸ ਗੱਲ ਦੇ ਵਿੱਚ ਬਹੁਤ ਵੱਡਾ ਵਜਨ ਹੈ। ਲਾਸਟ ਗੱਲ ਦੋਸਤੋ, ਹਰਿਆਣੇ ਦਾ ਜਿਹੜਾ ਆਈ ਪੀ ਐਸ ਅਫਸਰ ਹੈਗਾ ਵਾਈ ਪੂਰਨ ਕੁਮਾਰ, ਉਸ ਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ ਤੇ ਉਹਦੇ ਬਾਰੇ 'ਚ ਇਹ ਹੈ ਵੀ ਕਿਉਂਕਿ ਉਹ ਸ਼ਡਿਊਲ ਮਾਲਾ ਬਰਾਦਰੀ ਦਾ ਸ਼ਡਿਊਲ ਕਾਸਟ ਸੀ ਤੇ ਉਸ ਦੀ ਪਤਨੀ ਜਿਹੜੀ ਕਿ ਖੁਦ ਆਈ ਏ ਐਸ ਅਫਸਰ ਹੈ ਤੇ ਜਿਹੜੀ ਬਾਹਰ ਗਈ ਹੋਈ ਸੀ ਮੁੱਖ ਮੰਤਰੀ ਦੇ ਨਾਲ ਜਾਪਾਨ ਦੇ ਦੌਰੇ ਤੇ, ਉਹ ਜਦੋਂ ਆਈ ਹੈ ਕੱਲ੍ਹ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਉਹਦੀ ਜਿਹੜੀ ਮੌਤ ਹੈ ਉਹ ਜਾਤ ਆਧਾਰਿਤ ਵਿਤਕਰੇ ਦੇ ਨਾਂ ਤੇ ਹੋਈ ਹੈ। ਉਸ ਨੇ ਨੌ ਜਿਹੜੇ ਮੌਜੂਦਾ ਆਈ ਪੀ ਐਸ ਅਫਸਰ ਨੇ, ਇੱਕ ਰਿਟਾਇਰਡ ਆਈ ਪੀ ਐਸ ਅਫਸਰ ਹੈ, ਤਿੰਨ ਰਿਟਾਇਰਡ ਆਈ ਏ ਐਸ ਅਫਸਰ ਨੇ, ਉਹਨਾਂ ਦੇ ਨਾਂ ਲਏ ਹੈ ਵੀ ਇਹਨਾਂ ਆਈ ਪੀ ਐਸ ਅਫਸਰਾਂ ਨੇ ਉਹਨੂੰ ਜਾਤ ਦੇ ਨਾਂ ਦੇ ਉੱਤੇ ਤੰਗ ਕੀਤਾ ਹੈ ਤੇ ਐਫ ਆਈ ਆਰ ਪਹਿਲਾਂ ਹੋਈ ਹੋਈ ਹੈ ਤੇ ਉਹਨੇ ਮੰਗ ਕੀਤੀ ਹੈ ਵੀ ਇਸ ਐਫ ਆਈ ਆਰ ਦੇ ਵਿੱਚ ਇਹ ਤਰਮੀਮ ਕੀਤੀ ਜਾਵੇ ਜਿਹਦੇ ਵਿੱਚ S C S T act ਦੀਆਂ ਧਾਰਾਵਾਂ ਵੀ ਲਾਈਆਂ ਜਾਣ। ਹਾਲੇ ਤੱਕ ਲਾਈਆਂ ਨਹੀਂ ਸਰਕਾਰ ਨੇ। ਅਸੀਂ ਸਮਝਦੇ ਹਾਂ ਵੀ ਜਾਤ ਆਧਾਰਿਤ ਜਿਹੜਾ ਵਿਤਕਰਾ ਹੈ ਇਹ ਬਹੁਤ ਵੱਡਾ ਕਲੰਕ ਹੈ ਸਾਡੇ ਦੇਸ਼ ਦੀ ਸੁਸਾਇਟੀ ਦੇ ਉੱਤੇ। ਇਹਦੇ ਵਿਰੁੱਧ ਹਮੇਸ਼ਾ ਹੀ ਆਵਾਜ਼ ਉੱਠਣੀ ਚਾਹੀਦੀ ਹੈ। ਅਸੀਂ ਵੀ ਆਪਣੀ ਆਵਾਜ਼ ਉਸ ਦੇ ਨਾਲ ਸ਼ਾਮਲ ਕਰਦੇ ਹਾਂ ਤੇ ਜਿਹੜੇ ਅਜਿਹੇ ਅਧਿਕਾਰੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।